ਸਮਾਜ ਵਿਰੋਧੀ ਤੱਤਾਂ ਤੇ ਚੋਰੀ ਗਿਰੋਹਾਂ ਖਿਲਾਫ ਚੱਲ ਰਹੀ ਮੁਹਿੰਮ ਤਹਿਤ ਪਟਿਆਲਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ ਤਾਂ 23 ਨੰਬਰ ਫਾਟਕ ਦੇਡੇ ਨਾਕਾਬੰਦੀ ਦੌਰਾਨ ਦੋ ਵਿਅਕਤੀ ਹਰਵਿੰਦਰ ਸਿੰਘ ਉਰਫ ਹੈਰੀ ਹਰਮਨਦੀਪ ਸਿੰਘ ਉਰਫ ਸਾਹਿਲ ਨੂੰ ਚੋਰੀ ਕੀਤੇ ਗਏ ਮੋਟਰਸਾਈਕਲ ਸਮੇਤ ਕਾਬੂ ਕੀਤਾ ਸੀ ਤਾਂ ਦੌਰਾਨ ਤਫ਼ਤੀਸ਼ ਤੇ ਦosੀਆਂ ਦੇ ਕਬਜ਼ੇ ਦੇ ਵਿੱਚੋਂ ਹੁਣ 4 ਐਕਟਿਵਾਂ ਸਕੂਟਰੀਆਂ 3 ਮੋਟਰਸਾਈਕਲ ਯਾਨੀ ਕਿ ਕੁੱਲ 7 ਵਾਹਨ ਬਰਾਮਦ ਕੀਤੇ ਗਏ ਸੋ ਦੱਸਦੇ ਕਿ ਦੋਸ਼ੀ ਇਹ ਵਾਹਨ ਬਾਹਰਲੇ ਰਾਜਾਂ ਦੇ ਵਿੱਚੋਂ ਵੇਚਣ ਦੀ ਤਿਆਰੀ ਦੇ ਵਿੱਚ ਸਨ ਕਪਾਲਸਥਵਾਲ ਨੂੰ ਦੋਸ਼ੀਆਂ ਦਾ ਇੱਕ ਦਿਨ ਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਰਿਕਵਰੀ ਦੀ ਕਾਰਵਾਈ ਚੱਲ ਰਹੀ ਹੈ। ਤੇ ਪਿਛਲੇ ਕਾਫੀ ਸਮੇਂ ਤੋਂ ਮੋਟਰਸਾਈਕਲ ਤੇ ਐਕਟਿਵਾ ਚੋਰੀ ਹੋਣ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਤੇ ਲੀਲਾਪਵਨ ਦੇ ਏਰੀਆ 'ਚ। ਜਿਸ ਸਬੰਧ 'ਚ ਸਪੈਸ਼ਲ ਟੀਮ ਮਨਜੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਰਹਿਨਮਾਈ ਹੇਠ ਇਹ ਬਣਾਈ ਗਈ ਸੀ। ਜਿਸ ਨੇ ਅੱਗੇ ਐਕਟ ਕਰਦਿਆਂ ਹੋਇਆਂ ਇੰਚਾਰਜ ਮਾਡਲ ਟਾਊਨ ਰਜੀਤ ਸਿੰਘ ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਗੈਂਗ ਫੜੇ ਨੇ। ਉਹ ਫਿਰ ਜਮਾਨਤ ਹੋ ਜਾਂਦੀ ਹੈ ਬਾਹਰ ਆ ਜਾਂਦੇ ਨੇ ਹੁਣ ਇੱਕ ਦਵਾਰਾ ਇੱਕ ਹੋਰ ਗੈਂਗ ਫੜਿਆ ਇਹਨਾਂ ਨੇ ਦੋ ਮੈਂਬਰੀ ਗੈਂਗ ਹੈ ਇਸ ਦੋ ਮੈਂਬਰੀ ਗੈਂਗਾ ਹਰਮਨਦੀਪ ਸਿੰਘ ਤੇ ਹਰਵਿੰਦਰ ਸਿੰਘ ਨਾਂ ਹੈ ਮੁੰਡਿਆਂ ਦੇ ਇਹਨਾਂ ਪਾਸੋਂ 7 ਮੋਟਰਸਾਈਕਲ ਚਾਰ ਐਕਟਿਵਾ ਤੇ ਤਿੰਨ ਮੋਟਰਸਾਈਕਲ ਚੋਰੀ ਤੇ ਰਿਕਵਰ ਕੀਤੇ ਨੇ ਇਹ ਪਟਿਆਲੇ ਲੋਕਲ ਹੀ ਰਹਿਣ ਵਾਲੇ ਨੇ ਇਹਨਾਂ ਦੇ ਪਹਿਲਾਂ ਖਿਲਾਫ ਇੱਕ ਹਰਵਿੰਦਰ ਸਿੰਘ ਦੇ ਖਿਲਾਫ ਇੱਕ ਮੁਕੱਦਮਾ ਹਰਮਨਦੀਪ ਸਿੰਘ ਹੈਰੀ ਦੇ ਖਿਲਾਫ ਦੋ ਮੁਕੱਦਮੇ ਨੇ ਪਹਿਲਾਂ ਦਰਜ ਇਹ ਬੇਲ ਆਊਟ ਟੀਲ ਤੇ ਆਏ ਹੋਏ ਨੇ ਤੇ ਇਹਨਾਂ ਨੂੰ 40 ਦਾ ਮੋਟਰਸਾਈਕਲ ਨਾਲ ਇੱਕ ਮੋਟਰਸਾਈਕਲ ਨਾਲ ਪਹਿਲਾਂ ਰੰਗੀ ਦਿੱ ਕਾਬੂ ਕੀਤਾ ਉਦੋਂ ਬਾਅਦ ਦਰਾਂ ਨੇ 27 ਐਵੀਡੈਂਸ ਐਕਟ ਤੇ 23 B S ਵੀ ਉਹਦੇ ਦੇ ਅਧੀਨ ਬਰਾਮਦ ਕੀ 6 ਮੋਟਰਸਾਈਕਲ 6 ਵੀਕਲਾਂ ਦੀ ਹੋਰ ਹੋਈ ਹੈ ਜਿਹੜੇ ਮੋਟਰਸਾਈਕਲ ਸਰ ਹੈਗੇ ਇਹ ਇਹ ਚਾਰ ਐਕਟਿਵ ਐਕਟਿਵਾਂ ਨੇ ਤੇ ਤਿੰਨ ਮੋਟਰਸਾਈਕਲ ਨੇ ਇਹਨਾਂ ਦਾ ਅੱਗੇ ਹੁਣ ਮਾਨ ਜੋਕਤਾਲ ਤੋਂ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਤੇ ਦਰਾਂ ਨੇ ਰਿਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛਗਿਛ ਉਹ ਕੀਤੀ ਗਈ ਕੀ ਟਾਰਗੇਟ ਕਰੀਏ ਜਗਾਂ ਨੂੰ ਕਰਦੇ ਸੀ ਮੈਂ ਮੇਨ ਫੀਡ ਭੜਕੇ ਵਾਲੀ ਜਗ੍ਹਾ ਲੀਲਾ ਪਵਨ ਮਾਰਕੀਟ ਰਜਿੰਦਰਾ ਹਸਪੀਟਲ ਤੇ ਜਿਆਦਾ ਭੀੜ ਭੜਕੇ ਵਾਲੀ ਜਗ੍ਹਾ ਤੇ ਜਿੱਥੇ ਕਰਾਊਡਡ ਪਲੇਸ ਆ ਉੱਥੋਂ ਹੀ ਮੋਟਰਸਾਈਕਲ ਚੋਰੀ ਕਰਦੇ ਨੇ ਪਾਰਟਸ ਨੂੰ ਵੇਚਦੇ ਥਿਕੇ ਕੱਟ ਕੇ ਇਹ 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 ਅੱਗੇ ਵੀ ਜਿਹੜੀ ਮੋਟਰਸਪ੍ਰਿੰਟ ਇਹਨਾਂ ਦੀ ਮੋਟਰਸਾਈਕਲ ਦੇ ਪਾਰਟਸ ਨੂੰ ਵੇਚ ਕੇ ਕੱਟ ਕੇ ਵੇਚਣਦੀ ਹੈ ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਨਾਂ ਨੇ ਇਹਦੀ ਹਜੇ ਪੁੱਛ ਵਿੱਚ ਤੋਂ ਬਾਅਦ ਹੀ ਕਲੀਅਰ ਹੋਊਗਾ ਸਰ ਇਹਦਾ ਗ로우 ਹੈਗਾ ਕਿ ਅੱਗੇ ਵੀ ਕੋਈ ਤੇ ਲਿੰਕ ਹੈਗੀਆਂ ਇਹ ਇਹ ਵੀ ਡਿਟੇਲਡ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਦੋਂ ਬਾਅਦ ਹੀ ਪਤਾ ਲੱਗਿਆ ਕਿ ਇਹ ਪਹਿਲਾਂ ਜੇਲ੍ਹ 'ਚ ਰਹਿੰਦੇ ਨੇ ਜੇਲ੍ਹ 'ਚ ਫਿਰ ਅੱਗੇ ਗੈਂਗ ਬਣਾ ਲੈਂਦੇ ਨੇ ਇਸ ਗੱਲ ਕਰਕੇ ਅੱਗੇ ਫਿਰ ਵਾਰਦਾਤ ਕਰਦੇ ਨੇ ਉਹ ਨਿਰੰਤਰ ਜਿਵੇਂ ਪੁਲਿਸ ਦਾ ਕੰਮ ਚੱਲ ਰਿਹਾ ਉਸੇ ਜਦੋਂ ਪਹਿਲਾਂ ਵੀ ਮਾਰਡਾ ਟੌਨ ਦੇ ਜਨਰਲ ਸਪਰਾਲ ਦੇ ਇਲਾਕੇ ਜਿਹੜੇ ਬਹੁਤ ਸਾਰੇ ਚੋਰੀ ਕੀਤੇ ਆ ਉਹਦੇ ਪਾਰ ਹਰਿਆਣੇ ਨਾਲ ਜੁੜਦੇ ਸੀ ਕਿਸ ਤਰ੍ਹਾਂ ਕਿਤੇ ਲੱਗਦਾ ਕਿ ਇੰਟਰਸਟੇਟ ਗੈਂਗ ਵੀ ਇਹ ਕੰਮ ਕਰਿਆ ਹੋਇਆ ਹੈ ਕਿ ਇੱਕ ਵਾਰ ਇੱਕ ਵਾਰ ਡਿਟੇਲਡ ਇਹਨਾਂ ਦੀ ਪੁੱਛਗਿੱਛ ਹੋ ਗਈ ਗੱਲ ਇਹ ਕੀਤੀ ਗਈ ਸੀ ਕਨਫਰਮ ਵੀ ਕਰਦੇ ਸੀ ਇਹਨਾਂ ਦਾ ਡਰਗ ਟੈਸਟ ਕਰਾਇਆ ਜਾ ਰਿਹਾ ਜੀ ਜੇ ਨਸ਼ੇ ਦੇ ਸਬੰਧ ਚ ਕਿਤੇ ਵੀ ਇਨਵੋਲਵਮੈਂਟ ਹੋਊਗੀ ਇਹਨਾਂ ਦੀ ਤਾਂ ਉਸ ਕੋਡਿੰਗ ਵੀ ਕਰ ਦੇਣਾ ਅਕਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲ ਮੋਬਾਈਲ ਫੋਨ ਆਮਤ ਹੁੰਦੇ ਨੇ ਧਾਰਾ ਵਾ ਜਿਹੜੀ ਇਹਨਾਂ ਨੂੰ ਲੱਗਦੀ ਹੈ ਕਿ ਉਹ ਇਸ ਵਾਰ ਕੇ ਧਾਰਾ ਜਿਹੜਾ ਲਗਾ ਕੇ ਨੇ ਕਿਉਂਕਿ ਨਾਗਰਿਕੋ ਇਹ 112 ਤੋਂ 113 ਧਾਰਾ ਹੁਣ ਨਵੇਂ ਵੀ ਐਨ ਐਸ ਚ ਆਈ ਹੈ ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਕਾਰ ਕਰਾਈਮ ਦਾ ਪਾਰਟ ਨੇ ਤੇ ਜਿਆਦਾ ਦੇਰੇ ਅੰਦਰ ਰਹਿ ਸਕਣ ਤੇ ਤਾਂ ਜੋ ਸ਼ਖਤ ਤੋਂ ਸ਼ਖਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਇਹਨਾਂ ਦੀ ਜਲਦ ਤੋਂ ਜਲਦ ਜਮਾਨਤ ਨਾ ਹੋ ਸਕੇ ਆਮ ਜਨਤਾ ਨੂੰ ਕਿਹੜੇ ਫਾਇਦੇ ਹੋਗੇ ਜਿਨ੍ਹਾਂ ਦੇ ਬਾਈਕ ਚੋਰੀ ਹੁੰਦੇ ਆ ਉਹਨਾਂ ਨੂੰ ਕਿਵੇਂ ਇਸ ਤੋਂ ਪ੍ਰੀਕਾਸ਼ਨ ਜੀ ਅਸੀਂ ਆਮ ਜਨਤਾ ਨੂੰ ਇਸ ਜਿਹੜੇ ਹੁਣ 7 ਵੀਕਲ ਨੇ ਇਹ ਇਹ ਅੱਗੇ ਟ੍ਰੇਸ ਕਰਵਾ ਰਹੇ ਆ ਆਮ ਜਨਤਾ ਦੇ ਅੱਗੇ ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ ਆਮ ਜਨਤਾ ਦਾ ਤਾਂ ਮੇਨ ਮੈਸੇਜ ਆਮ ਜਨਤਾ ਲਈ ਤਾਂ ਮੈਸੇਜ ਤਾਂ ਸਿਰਫ ਆਪਣੀ ਡਿਊ ਕੇ ਰਹੀ ਆ ਉਹਨਾਂ ਦੇ ਵੀਕਲ ਦੀ ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗਾਂ ਤੇ ਸੀਸੀਟੀਵੀ ਕੈਮਰੇ ਹੋਰ ਠੇਕੇਦਾਰਾਂ ਤੇ ਥਰੂ ਉਹ ਸੀਮੈਂਟ ਕੀਤਾ ਜਾ ਰਿਹਾ ਹੈਗਾ ਵਾਪਸ ਕਰ ਦਿੱਤੀ ਜਾਏਗੀ ਕਦੋਂ ਤੱਕ ਇਸ ਬੁੱਧਵਾਰ ਨੂੰ ਤੇ ਜਾਏਗਾ ਇਹ ਜਲਦ ਤੋਂ ਜਲਦ ਜਦੋਂ ਜ਼ਿੰਮੇਵਾਰੀ ਲਾ ਦੇਣਗੇ ਇਹਨਾਂ ਦੇ ਮਾਲਕ ਤੇ ਨਾਲ ਦੇ ਨਾਲ ਉਹਨਾਂ ਨੂੰ ਵੀ ਹੈਂਡਓਵਰ ਰਿਕਵਰ ਕਿੱਥੋਂ ਹੋਏ ਲਈ ਇਹ ਮੋਟਰਸਾਈਕਲ ਮੋਟਰਸਾਈਕਲ ਇਹ ਸ਼ਬਲਨ ਏਰੀਆ ਦੇ ਪਿਛਲੇ ਪਾਸੇ 24 ਨੰਬਰ ਫਾਟਕ ਦੇ ਪਿਛਲੇ ਪਾਸੇ ਪੀਸੀਆਰ ਦੀ ਬੜੀ ਲੋਕਾਂ ਵੱਲੋਂ ਮੰਗ ਕੀਤੀ ਹੈ ਪੀਸੀਆਰ ਬਹੁਤ ਘੱਟ ਹੈ ਸ਼ਾਇਦ ਇਹ ਜੇ ਇਹਨਾਂ ਵਾਰਦਾਤਾਂ ਨੂੰ ਪੀਸੀਆਰ ਦਾ ਬਹੁਤ ਜ਼ਿਆਦਾ ਦੁਬਾਰਾ ਫਿਰ ਸੁਧਾਰ ਤੇ ਦੁਬਾਰਾ ਸਾਰਾ ਪੀਸੀਆਰ ਦੀਆਂ ਡਿਊਟੀਆਂ ਫਿਰ ਰੀਡਿਫਾਈਨ ਕੀਤੀਆਂ ਗਈਆਂ ਨੇ ਬਟ ਕਈ ਵਾਰ ਵੀਵੀਏਪੀ ਡਿਊਟੀ ਹੋ ਜਾਣ ਕਰਕੇ ਉਸ ਤਰ੍ਹਾਂ ਕਦੋਂ ਕੀ ਲੱਗਦਾ ਘਾਟਾ ਪੂਰੀ ਸਾਡਾ ਨਹੀਂ ਨਹੀਂ ਫੋਰਸ ਤਾਂ ਨਹੀਂ ਸਫੀਸ਼ੀਐਂਟ ਹੈ ਵੀਵੀਏਪੀ ਡਿਊਟੀ ਹੋਣ ਕਰਕੇ ਵੀਵੀਏਪੀ ਡਿਊਟੀ ਤੇ ਫੋਰਸ ਲੱਗ ਜਾਂਦੀ ਉਹਦੇ ਚ ਫਿਰ ਪੀਸੀਆਰ ਦੀ ਵੀ ਡਿਊਟੀ ਲੱਗ ਜਾਂਦੀ ਉਸ ਤਰ੍ਹਾਂ ਕਰਦੇ ਹਾਂ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ ਜਿਵੇਂ ਤੁਸੀਂ ਕਹਿ ਰਹੇ ਹੋ ਕੱਟ ਵਾਟ ਕੇ ਵੇਚ ਜਾਂਦੇ ਸੀ ਕੀ ਇਹ ਡੀਲਰਾਂ ਨੂੰ ਵੇਚੇ ਜਾਂਦੀ ਉਹ ਸਕ੍ਰੈਪ ਵਾਲੇ ਜਿਵੇਂ ਕਹਿ ਸਕਦੇ ਆ ਕਬਾੜੀਆਂ ਨੂੰ ਵੇਚਦੇ ਤੇ ਬੇਦਨ ਇਹ ਕੋਈ ਛੋਟੇ ਛੋਟੇ ਡੀਲਰਾਂ ਨੂੰ ਹੀ ਅੱਗੇ ਜੁਮੇ ਕਿਸੇ ਨੂੰ ਚੱਕਾ ਵੇਚਦਾ ਕੱਢ ਕੇ ਜਾਂ ਹੋਰ 파ਟ ਕੱਢ ਕੇ ਵੇਚ ਤੇ ਛੋਟੇ ਡੀਲਰਾਂ ਨੂੰ ਹੀ ਵੇਚੇ ਜਾਂਦੇ ਸੀ ਛੋਟੇ ਅੱਗੇ ਸਕ੍ਰੈਪ ਡੀਲਰਾਂ ਨੂੰ ਵੇਚੇ ਜਾਂਦੇ ਉਹ ਵੀ ਅਸੀਂ ਮੁਕਦਮਿਆਂ ਦੇ ਵਿੱਚ ਉਹਨਾਂ ਨੂੰ ਵੀ 120 ਵਿੱਚ ਸ਼ਾਮਲ ਕੀਤਾ ਕਿੰਨੇ ਕੁ ਬੰਦੇ ਜਿਹੜੇ ਹੈਗੇ ਨੇ ਜੋ ਦਿਖਨ ਲਾ ਆਪਣੇ ਆਏ ਨੇ ਵੀ ਜਿਨ੍ਹਾਂ ਨੂੰ ਵੇਚ ਰਹੇ ਨੇ ਉਹ ਜਿਵੇਂ ਮਾਡਲ ਟਾਊਨ ਵਾਲੇ ਰਣਜੀਤ ਸਿੰਘ ਨੇ ਇਹਨਾਂ ਨੇ ਕਾਫੀ ਅੱਗੇ ਵੀ ਗੈਂਗ ਫੜੇ ਆ ਉਹ ਤੁਹਾਨੂੰ ਡਿਟੇਲ ਅਸੀਂ ਕੱਢ ਕੇ ਦੇ ਦਵਾਂ